ਅੱਜ ਇੱਥੇ ਨੰਗਲ ਸੋਹਲ ਪਿੰਡ 'ਚ ਅਸੀਂ 2 ਮਹੀਨੇ ਪਹਿਲਾਂ, 50 ਦਿਨ, 52 ਦਿਨ ਪਹਿਲਾਂ ਐਗਜ਼ੈਕਟ, ਹਾਂਜੀ ਸਰਪੰਚ ਸਾਹਿਬ, ਆਏ ਸੀ। ਇੱਥੇ ਡੁੰਬ ਸੀ ਵੱਡੇ ਵੱਡੇ ਦੋ, ਕਿਉਂਕਿ ਰਾਵੀ ਦਰਿਆ ਇੱਥੇ ਨਾਲ ਹੀ ਵਹਿੰਦਾ ਹੈ ਤੇ ਇੱਥੇ ਰੇਤੇ ਦੇ ਇੱਥੇ ਜਿੰਨੀਆਂ ਸੈਂਕੜੇ ਏਕੜ ਜ਼ਮੀਨ ਹੈ, ਇੱਥੇ ਰੇਤਾ ਹੀ ਰੇਤਾ ਸੀ ਔਰ ਦੋ ਵੱਡੇ ਟੁੰਬ ਸੀ, ਪਤਾ ਨਹੀਂ 15 20 20 ਫੁੱਟ ਥੱਲੇ ਉਹ ਡੁੰਬ ਬਣ ਗਏ ਸੀ। ਤੇ ਸਾਡੇ ਨੋਟਿਸ 'ਚ ਆਇਆ, ਸਰਪੰਚ ਜੀ, ਨੰਬਰਦਾਰ ਜੀ, ਸਾਰਿਆਂ ਨੇ ਸਾਡੀ ਟੀਮ ਨਾਲ ਗੁਰਵੀਰ ਸੰਧੂ ਜੀ, ਕੈਪਟਨ ਸਾਹਿਬ, ਉਹਨਾਂ ਨਾਲ ਰਾਬਤਾ ਕੀਤਾ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਜਿਹੜਾ ਹੈ, ਮੈਂ ਜਾਤੀ ਤੌਰ ਤੇ ਔਰ ਸਨ ਫਾਊਂਡੇਸ਼ਨ ਸਾਡੀ NGO, ਸਾਰੇ ਅਸੀਂ ਡੀਸਿਲਟਿੰਗ ਦਾ ਕੰਮ ਇਸ ਅਜਨਾਲਾ, ਡੇਰਾ ਬਾਬਾ ਨਾਨਕ ਸਾਰੇ ਜਗ੍ਹਾ ਕਰ ਰਹੇ ਹਾਂ। ਅਸੀਂ ਉਦੋਂ ਹੀ ਇੱਥੇ 4 JCB ਤੇ 12 ਫਿਰ 15 ਟਰੈਕਟਰ ਲਾਏ। ਮੈਂ ਕਿਹਾ 2 ਮਹੀਨੇ ਲੱਗੇ। ਅੱਜ ਤੁਸੀਂ ਦੇਖੋ ਕਿ ਬਹੁਤ ਹੀ ਤਸੱਲੀ ਹੋ ਰਹੀ ਹੈ, ਕੋਈ ਖੁਸ਼ੀ ਦਾ ਮੌਕਾ ਨਹੀਂ ਹੈ। ਪਹਿਲਾਂ ਹੀ ਇਹਨਾਂ ਦਾ ਗਰੀਬਾਂ ਦਾ ਇੰਨਾ ਨੁਕਸਾਨ ਹੋ ਗਿਆ। ਆਹ ਦੇਖੋ, ਜਿੱਥੋਂ ਤੱਕ ਮੀਲਾਂ ਦਰ ਮੀਲ ਇਹ ਜਾ ਰਹੀ ਹੈ, ਕੋਈ ਰੇਤਾ ਨਹੀਂ, ਸਾਰਾ ਰੇਤਾ ਢਾਤਾ। ਇਹ ਸਾਰੀਆਂ ਜ਼ਮੀਨਾਂ ਜਿਹੜਾ ਉਹ ਬਿਜਾਈ ਹੋ ਗਈ ਹੈ, ਕਣਕਾਂ ਦੀ ਸਾਰੀ ਬਿਜਾਈ ਇੱਥੇ ਕਰਤੀ ਹੈ ਇੱਧਰ ਇੱਧਰ। ਤੇ ਮੈਂ ਸਾਰੇ ਪਿੰਡ ਵਾਲਿਆਂ ਨੇ ਵੀ ਬੜਾ ਸਹਿਯੋਗ ਦਿੱਤਾ, ਸਾਡੀ ਟੀਮ ਵੀ ਲੱਗੀ ਰਹੀ ਰੋਜ਼। ਇਹ 52 ਦਿਨਾਂ ਦੇ ਵਿੱਚ ਇਹ ਪ੍ਰੋਜੈਕਟ ਕੰਪਲੀਟ ਹੋਇਆ ਤੇ ਅੱਜ ਇਸ ਮੌਕੇ ਤੇ ਮੈਂ ਜਾਤੀ ਤੌਰ ਤੇ ਦਰਬਾਰ ਸਾਹਿਬ ਨਤਮਸਤਕ ਹੋਇਆ, ਅਰਦਾਸ ਕੀਤੀ। ਅਸੀਂ ਸਾਰੇ ਜਿੱਥੇ ਜਿੱਥੇ 8 ਪਿੰਡਾਂ 'ਚ ਸਾਡੇ ਪ੍ਰੋਜੈਕਟ ਚੱਲ ਰਹੇ ਹੈ, ਇਹ ਪੰਜਵਾਂ ਪਿੰਡ ਅਸੀਂ ਆਏ ਹਾਂ, ਕਿਉਂਕਿ ਇੱਥੇ ਰੇਤੇ ਦਾ ਬਹੁਤ ਵੱਡਾ ਪਰੇਸ਼ਾਨੀ ਸੀ ਤੇ ਸਾਰੇ ਗਰੀਬ ਜਿਹੜੇ ਕਿਸਾਨ ਹੈ ਉਹ ਉਹਨਾਂ ਨੂੰ ਅਸੀਂ ਕਰ ਪਾਏ। ਵਾਹਿਗੁਰੂ ਦੀ ਬਖਸ਼ਿਸ਼ ਨਾਲ ਪੈਲੀਆਂ ਤਿਆਰ ਨੇ, ਕਣਕ ਬੀਜੀ ਜਾ ਰਹੀ ਹੈ।
ਤੁਹਾਡੀ ਸੰਸਥਾ ਵੱਲੋਂ ਵੱਡੀਆਂ ਸੇਵਾਵਾਂ ਨਿਭਾਈਆਂ ਗਈਆਂ, ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਸੀ?
ਅਸੀਂ ਅਗਸਤ ਦੇ ਜਦੋਂ ਇੱਥੇ ਹੜ੍ਹ ਆਏ, ਉਦੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ। ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ, ਬੋਟਸ ਭੇਜੀਆਂ ਔਰ ਤਰਪਾਲਾਂ ਭੇਜੀਆਂ, ਪਸ਼ੂ ਚਾਰਾ। ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ, ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉੱਧਰ ਜਿਹੜਾ ਅਜਨਾਲਾ, ਉਹ ਅਸੀਂ ਸੇਵਾ ਕੀਤੀ। ਉਸ ਤੋਂ ਬਾਅਦ ਤਕਰੀਬਨ ਮੈਂ ਹਰ ਸ਼ਨੀਚਰ ਐਤਵਾਰ ਉਦੋਂ ਤੋਂ ਸਤੰਬਰ ਦਾ ਮਹੀਨਾ ਤੇ ਅਕਤੂਬਰ ਦਾ ਮਹੀਨਾ, ਹੁਣ ਅੱਜ 9 ਨਵੰਬਰ ਹੈ, ਮੇਰੇ ਖਿਆਲ ਸ਼ਾਇਦ ਹੀ ਕੋਈ ਸ਼ਨੀਚਰ ਐਤਵਾਰ ਐਸਾ ਹੈ ਜਦੋਂ ਮੈਂ ਨਹੀਂ ਆਇਆ ਇਸ ਇਲਾਕੇ 'ਚ। ਹਰ ਹਫਤੇ ਮੈਂ ਖੁਦ ਆਉਂਦਾ ਗਿਆ, ਕਿਉਂਕਿ ਉਦੋਂ ਬੜੇ ਲੋਕ ਵੀ ਆਏ, ਸੈਲੀਬ੍ਰਿਟੀ ਵੀ ਆਏ, ਅਨਾਉਂਸਮੈਂਟਾਂ ਹੋ ਗਈਆਂ। ਜਿਵੇਂ ਇੱਥੇ ਨਹੀਂ ਪਹੁੰਚੇ, ਹੁਣੇ ਤੁਸੀਂ ਦੇਖਿਆ ਉਹ ਜੱਟਾਂ ਪਿੰਡ 'ਚ ਪਾਣੀ ਭਰਿਆ ਸੀ 150 ਏਕੜ 'ਚ, ਉਹ ਮੇਨ ਮੇਨ ਜਗ੍ਹਾ ਹੋ ਗਏ। ਚਲੋ ਆਏ, ਫਿਰ ਅਸੀਂ ਵੇਅਰ ਹਾਊਸ ਖੋਲ੍ਹਿਆ ਅਜਨਾਲਾ 5 ਏਕੜ 'ਚ, ਉਹ ਜਿਹੜਾ ਵੇਅਰ ਹਾਊਸ, ਉੱਥੋਂ ਕਿੱਟਾਂ ਜਿਹੜੀਆਂ ਫੌਗਰ ਮਸ਼ੀਨਾਂ, ਪਲੰਗ, ਸ਼ਾਲਾਂ, ਬਿਸਤਰੇ, ਬਰਤਨ, ਉਹ ਸਾਰੇ ਉੱਥੋਂ ਸਮਾਨ ਉਹ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੰਡਿਆ, ਉਹ ਅੱਜ ਵੀ ਵੰਡਿਆ। ਉਸ ਤੋਂ ਬਾਅਦ ਫਿਰ ਇਹ ਡੀਸਿਲਟਿੰਗ ਦੀ ਬੜੀ ਲੋੜ ਸੀ, ਫਿਰ ਅਸੀਂ 8 ਪਿੰਡਾਂ ਦੇ ਵਿੱਚ ਰੇਤਾ ਕੱਢਣ ਦਾ ਕੰਮ, ਉੱਥੇ ਧਰਮਕੋਟ ਪੱਤਨ ਵੀ ਕੰਮ ਕਲੀਅਰ ਹੋ ਗਿਆ। ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ, ਉੱਥੇ ਵੀ ਮੇਰਾ ਖਿਆਲ 150 ਏਕੜ ਦੇ ਕਰੀਬ ਦਰਿਆ ਦੇ ਇੱਧਰ, ਫਿਰ ਦਰਿਆ ਦੇ ਉੱਧਰ ਉਹ ਬਾਬਾ ਜੀ ਦੇ ਨਾਲ ਅਸੀਂ ਮਿਲ ਕੇ ਸੇਵਾ ਕਰਾਈ ਆਨੰਦਗੜ੍ਹ ਵਾਲਿਆਂ ਨਾਲ। ਤੇ ਅਸੀਂ ਹੁਣ ਉੱਥੇ ਪੰਜ ਗਰਾਈ ਵੀ ਜਾਣਾ, ਜਿੱਥੇ ਵੀ ਰੇਤਾ ਪਾਣੀ ਰਹਿ ਗਿਆ। ਤੇ ਹੁਣ ਜੋ ਵੀ ਸਾਡਾ ਟੀਚਾ ਸੀ ਵਾਹਿਗੁਰੂ ਨੇ ਜਿੰਨਾ ਕੁ ਅਸੀਂ ਕਰ ਸਕੇ, ਕਿਉਂਕਿ ਸਾਨੂੰ ਫਿਕਰ ਕਣਕ ਦੀ ਬਿਜਾਈ ਦਾ ਸੀ।
ਕਿੰਨਾ ਤੇ ਇਹ ਸਕੂਨ ਸਮਝਦੇ ਹੋ ਜੀ ਆਪਣੇ ਆਪ ਨੂੰ, ਕਿੰਨਾ ਕੁ ਸਕੂਨ ਮਿਲਦਾ ਜਦੋਂ?
ਨਹੀਂ, ਬਹੁਤ ਤਸੱਲੀ ਹੁੰਦੀ ਹੈ ਕਿ ਬਈ ਸਾਡੀ ਮਿਹਨਤ ਔਰ ਸਾਡਾ ਜੋ ਵੀ ਤਨੋਂ ਮਨੋਂ ਧਨੋਂ ਅਸੀਂ ਸੇਵਾ ਕੀਤੀ, ਉਹ ਜਿਹੜੀ ਹੈ ਉਹਦਾ ਸਕਾਰੇ ਕਾਰੇ ਪਈ ਹੈ। ਉਹਦਾ ਘੱਟੋ ਘੱਟ ਚਲੋ ਇਹ ਦੇਖ ਕੇ ਖੁਸ਼ੀ ਹੁੰਦੀ, ਕਿਉਂਕਿ ਮੈਂ ਪਹਿਲਾਂ ਇੱਥੇ 3 ਵਾਰੀ ਆਇਆ, ਸਾਡੀ ਟੀਮ ਇਹ ਪਹਿਲਾਂ ਵੀ ਅਸੀਂ ਦੇਖਿਆ, ਵੀਡੀਓ ਵੀ ਮੈਂ ਮੰਗਾਉਂਦਾ ਰਿਹਾ ਤਕਰੀਬਨ ਹਰ ਦੂਜੇ ਦਿਨ ਵੀ ਕੰਮ ਚੱਲ ਰਿਹਾ ਹੁਣ, ਪਰ ਅੱਜ ਦੇਖ ਕੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਬਈ ਠੀਕ ਹੈ, ਇਹ ਪਿੰਡਾਂ ਦੇ ਵਿੱਚ ਜਿੱਦਾਂ ਜਿੱਥੇ ਗਏ ਆ।
ਪਿੰਡ ਵਾਸੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਉਹਨਾਂ ਦੀ ਬਾਂਹ ਨਾ ਫੜਦੇ ਤਾਂ ਉਹਨਾਂ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੋ ਜਾਣਾ ਸੀ।
ਨਹੀਂ, ਇਹ ਗੱਲ ਨਹੀਂ, ਦੇਖੋ ਇਹ ਤਾਂ ਪਰਮਾਤਮਾ ਦਾ ਕੋਈ ਨਾ ਕੋਈ ਸਬੱਬ ਬਣਦਾ ਹੈ। ਤੇ ਇਸ ਸਾਲ ਤੇ ਆਪਾਂ 350 ਸਾਲਾ ਸ਼ਹੀਦੀ ਜਿਹੜਾ ਦਿਵਸ ਹੈ ਉਹਨਾਂ ਨੂੰ ਸਮਰਪਿਤ ਹੈ, ਸ਼ਹੀਦ ਗੁਰੂ ਤੇਗ ਬਹਾਦਰ ਜੀ ਨੂੰ। ਤੇ ਉਹਨਾਂ ਦਾ ਫਰਮਾਨ ਹੈ, ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ। ਆਪਾਂ ਇਹ ਗਰੀਬ ਕਿਸਾਨਾਂ ਦੀ ਹਰ ਇੱਕ ਵਿਅਕਤੀ ਜੋ ਸਮਰੱਥ ਹੈ ਜਾਂ ਜਿਹਦੇ ਕੋਲ ਕੋਈ ਪੋਸਟ ਹੈ ਜਾਂ ਜਿਹਨੂੰ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਭੇਜਿਆ, ਔਰ ਹੋਰ ਵੀ ਜਿਹੜੇ ਸਮਰੱਥ ਨੇ ਬਿਜ਼ਨਸ ਵਾਲੇ ਜਾਂ ਜਿਹੜੇ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਗਰੀਬ ਕਿਸਾਨਾਂ ਦੀ, ਜਦੋਂ ਤੱਕ ਆਪਣਾ ਕਿਸਾਨ, ਪੰਜਾਬ ਦਾ ਕਿਸਾਨ ਜਦੋਂ ਤੱਕ ਖੁਸ਼ਹਾਲ ਨਹੀਂ ਹੋਏਗਾ, ਉਹ ਕਰਜ਼ਿਆਂ 'ਚ ਡੁੱਬਿਆ ਰਹੇਗਾ। ਉਹ ਇਹ ਚਲੋ ਇਹ ਤੇ ਬਹੁਤ ਤਰਾਸਦੀ ਹੋ ਗਈ, ਇੱਕ ਹੜ੍ਹ ਆ ਗਏ। ਤੇ ਮੈਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਉੱਥੇ ਪ੍ਰੈਸ ਕਾਨਫਰੰਸ ਸੀ, ਮੈਂ ਕ੍ਰੌਪ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਹੈ ਕਿ ਆਪਾਂ ਨੂੰ ਸੋਚਣਾ ਪਏਗਾ ਫਸਲ ਦੀ ਇੰਸ਼ੋਰੈਂਸ ਕਰਾਈਏ, ਕਿਉਂਕਿ ਆਪਾਂ ਸਕੂਟਰ ਦੀ ਕਰਾ ਰਹੇ ਹਾਂ, ਆਪਣੀ ਮੈਡੀਕਲ ਦੀ ਵੀ ਕਰਾ ਰਹੇ ਹਾਂ, ਫਸਲਾਂ ਦੀ ਵੀ ਕੋਈ ਕਰਾਈਏ ਇੰਸ਼ੋਰੈਂਸ, ਜੋ ਵੀ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਬਾਂਹ ਫੜੀਏ ਤਾਂ ਹੀ ਕੰਮ ਹੋ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰ ਸਾਰੇ NGO, ਸਾਰਾ ਜਿਵੇਂ ਅੰਮ੍ਰਿਤਸਰ 'ਚ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ, ਸਾਰੇ NGO ਨਾਲ ਕੋਆਰਡੀਨੇਸ਼ਨ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੜੇ ਸੈਲੀਬ੍ਰੇਟ ਫੋਟੋ ਖਿਚਾਉਣ ਲਈ ਆਏ ਸੀ, ਵੱਡੇ ਵਾਅਦੇ ਕਰਕੇ ਗਏ ਨੇ?
ਨਹੀਂ ਠੀਕ ਹੈ, ਚਲੋ ਨਹੀਂ ਮੈਂ ਕਹਿੰਦਾ ਚੰਗੀ ਗੱਲ ਹੈ ਸਰ, ਜੀ ਆਇਆਂ ਨੂੰ, ਜਿਹੜੇ ਆਏ ਜੀ ਆਇਆਂ ਨੂੰ, ਪਰ ਉਹ ਐਂਡ ਤੱਕ ਫਿਰ ਬਾਂਹ ਫੜਨੀ ਚਾਹੀਦੀ। ਜਿਹੜਾ ਕੰਮ ਸ਼ੁਰੂ ਕੀਤਾ ਉਹ ਆਪਾਂ 2-4 ਦਿਨ ਫੋਟੋ ਖਿਚਾਉਣ ਵਾਲਾ ਕੰਮ ਨਹੀਂ ਨਾ, ਇਹ ਤੇ ਇਹ ਹਜੇ ਵੀ ਸਾਡਾ ਕੰਮ ਖਤਮ ਨਹੀਂ ਹੋਇਆ। ਇਹ ਕਹਿ ਰਹੇ 15 ਨਵੰਬਰ ਨੂੰ ਖਤਮ ਹੈ, ਨਹੀਂ ਸਾਡਾ ਤਾਂ ਕੰਮ ਲੱਗਦਾ ਸ਼ੁਰੂ ਹੋਇਆ ਕਿ ਜਦੋਂ ਤੱਕ ਇਹਨਾਂ ਦੀ ਕਣਕ ਬੀਜੀ ਨਹੀਂ ਜਾਂਦੀ, ਹੋਰ ਕੋਈ ਹੈ ਕਣਕ ਇਹਨਾਂ ਦੀ ਵੱਢੀ ਨਹੀਂ ਜਾਂਦੀ, ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਕਈ ਜਗ੍ਹਾ ਗਰਦਾਵਰੀ ਹੋ ਗਈ, ਮੁਆਵਜ਼ਾ ਮਿਲ ਰਿਹਾ, ਤੇ ਕੰਮ ਬਹੁਤ ਨੇ। ਔਰ ਮੈਨੂੰ ਇਹ ਲੱਗਦਾ ਕਿ ਸਾਡੇ ਕੰਮ ਕਰਨ ਦੇ ਬਾਵਜੂਦ ਸਰਕਾਰ ਨੇ ਵੀ ਕਿਸਾਨਾਂ ਨੂੰ ਕਿਹਾ ਬਈ ਤੁਸੀਂ ਆਪਣੀ ਰੇਤ ਜਿਹੜੀ ਆ ਉਹ ਕੱਢ ਕੇ ਵੇਚੋ, ਫਿਰ ਵੀ ਮੈਨੂੰ ਲੱਗਦਾ 30-40% ਜ਼ਮੀਨ ਹੈ ਸਾਰੇ ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ, 30-40% ਪੈਲੀਆਂ ਤਿਆਰ ਨਹੀਂ ਹੋਣੀਆਂ, ਉਹਦਾ ਵੀ ਫਿਕਰ ਹੈ।
ਸਰ, ਇਹਦੇ ਪੈਰਲਲ ਕੋਈ ਹੋਰ ਵੀ ਡਿਮਾਂਡਸ ਆ ਰਹੀਆਂ ਤੁਹਾਡੇ ਕੋਲ?
ਨਹੀਂ, ਪੈਰਲਲ ਤਾਂ ਬਸ ਕਿਸਾਨ ਹੈ, ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ, DAP ਦੀ ਕਰ ਦਿਓ, ਉਹ ਵੀ ਅਸੀਂ ਕਰ ਰਹੇ ਹਾਂ। ਜਿੱਥੇ ਜਿੱਥੇ ਜਿੰਨਾ ਸਾਡੇ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ। ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਅਸੀਂ ਕਿਸਾਨਾਂ ਦੇ ਨਾਲ ਖੜੇ।
ਸਰ, ਸਭ ਤੋਂ ਪਹਿਲਾਂ ਸਾਡਾ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ, ਤਹਿ ਦਿਲੋਂ ਧੰਨਵਾਦ ਇਹਨਾਂ ਦਾ, ਕਿਉਂਕਿ ਸਾਡਾ ਇਹਨਾਂ ਨੇ ਗਰੀਬਾਂ ਕਿਸਾਨਾਂ ਦੀ ਬਾਂਹ ਫੜੀ ਆ ਗਈ, ਕਿਉਂਕਿ ਜੇ ਇਹ ਸਾਡੀ ਬਾਂਹ ਨਾ ਫੜਦੇ ਤੇ ਸਾਡੇ ਕੋਲ ਪੈਲੀਆਂ ਆਬਾਦ ਨਹੀਂ ਸੀ ਹੋਣੀਆਂ। ਇਹ ਤੇ ਸਾਨੂੰ ਰੱਬ ਵਰਗੇ ਨਾ, ਇੱਕ ਰੱਬ ਆ ਤੇ ਦੂਜੇ ਮਾਲਕ ਇਹ ਨੇ। ਨਹੀਂ ਨਹੀਂ, ਦੂਜੇ ਮਾਲਕ ਇਹ ਜੇ ਜਿਨ੍ਹਾਂ ਨੇ ਸਾਡੀਆਂ ਪੈਲੀਆਂ ਆਬਾਦ ਕਰਕੇ ਤੇ ਸਾਡੀ ਕਣਕ ਬਚਾਤੀ ਜੇ। ਅਸੀਂ ਤੇ ਇਹਨਾਂ ਦਾ ਸਾਰੀ ਉਮਰ ਜਿੰਨਾ ਤੱਕ ਸਾਡੇ ਸਾਹ ਦੇ ਵਿੱਚ ਸਾਹ ਜੇ ਨਾ, ਅਸੀਂ ਸਾਹਨੀ ਸਾਹਿਬ ਹੋਣਾਂ ਦਾ ਸਤਿਕਾਰ ਨਹੀਂ ਜੇ ਭੁੱਲ ਸਕਦੇ ਸਾਰੀ ਉਮਰ ਜਿੰਨਾ ਤੱਕ ਮੈਂ ਬੱਚਿਆਂ ਨੂੰ ਵੀ ਗਾੜੀ ਅੱਗੇ ਆਪਣੇ ਬੱਚਿਆਂ ਨੂੰ ਵੀ ਦੱਸਾਂਗਾ ਵੀ ਪੁੱਤਰ ਜੋ ਸਾਹਨੀ ਸਾਹਿਬ ਜੇ, ਇੱਕ ਤੇ ਮਾਲਕ ਉਹ ਜੇ ਤੇ ਦੂਜੇ ਸਾਡੇ ਸਾਹਨੀ ਸਾਹਿਬ।
ਸਮੇਂ ਸਿਰ ਆਣ ਕੇ ਇਹਨਾਂ ਨੇ ਬਾਂਹ ਫੜੀ ਤੁਹਾਡੀ?
ਸਾਡੀ ਸਮੇਂ ਸਿਰ ਆ ਕੇ ਸਾਡੀਆਂ, ਨਹੀਂ ਤੇ ਪਿੱਛੇ ਲੋਕ ਵੇਖ ਲਓ ਸੰਸਥਾ ਲੱਗੀਆਂ, ਕਣਕਾਂ ਨਹੀਂ ਬਿਜਾਈ ਹੋਈ, ਜਿਨ੍ਹਾਂ ਨੇ ਸਾਡੀ ਕਣਕ ਬਚਾਤੀ ਜੇ। ਅਸੀਂ ਤੇ ਇਹਨਾਂ ਦਾ ਸਾਰੀ ਉਮਰ ਸਤਿਕਾਰ ਨਹੀਂ ਜੇ ਭੁੱਲ ਸਕਦੇ।
ਇਸ ਤੋਂ ਇਲਾਵਾ ਕਿਸੇ ਹੋਰ ਚੀਜ਼ ਦੀ ਲੋੜ ਮਹਿਸੂਸ ਕਰਦੇ ਹੋ?
ਨਹੀਂ, ਸਾਨੂੰ ਇਹਨਾਂ ਦਾ ਸਤਿਕਾਰ ਚਾਹੀਦਾ। ਜਿੱਥੇ ਵੀ ਅਸੀਂ ਜਾਂਦੇ ਹਾਂ ਪਿੰਡ ਦੇ ਵਿੱਚ ਜਾਂ ਜਾਂਦੇ ਆਉਂਦੇ ਹਾਂ, ਉਹ ਸਾਨੂੰ ਇਹੋ ਹੀ ਕਹਿੰਦੇ ਵੀ ਪਿੰਡ ਨੰਗਲ ਸੋਹਲ ਆ ਜੋ ਸਾਹਨੀ ਸਾਹਿਬ ਨੇ ਗੋਦ ਲਿਆ ਵਾ। ਚਲੋ ਅਸੀਂ ਉਹਨਾਂ ਕੋਲ ਮੰਗ ਨਹੀਂ ਕਰਦੇ, ਉਹਨਾਂ ਨੂੰ ਲੋਕਾਂ ਨੇ ਸੰਸਥਾ ਜਿਹੜੀ ਵੀ ਕਹਿੰਦੀ ਜਾਂਦੀ ਵੀ ਇਹ ਗੋਦ ਲਿਆ ਸਾਹਨੀ ਸਾਹਿਬ ਨੇ ਤੇ ਉਹਨਾਂ ਨੇ ਸੇਵਾ ਲਈ ਆ ਪਿੰਡ ਦੀ।
ਪਰ ਬਾਹਰੋਂ ਕੋਈ ਵੀ ਬੀਜ ਵਗੈਰਾ ਹੋਰ ਕਿਸੇ ਸੰਸਥਾ ਨੂੰ ਵੀ ਪਹੁੰਚਿਆ ਜੀ?
ਨਹੀਂ ਜੀ, ਨੰਗਲ ਸੋਹਲ ਦੇ ਵਿੱਚ ਪ੍ਰੋਬਲਮ ਆਈ ਹੈ ਥੋੜੀ ਜੀ, ਬਾਕੀ ਸੰਸਥਾ ਪਹੁੰਚੀਆਂ, ਕਿਉਂਕਿ ਉਹਨਾਂ ਨੇ ਆਖਿਆ ਵੀ ਇਹ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਜੋ ਇਹਨਾਂ ਨੇ ਗੋਦ ਲਿਆ ਤੇ ਥੋੜੀ ਜਿਹੀ ਸਾਨੂੰ ਬੀਜ ਦੀ ਤੇ ਖਾਦ ਦੀ ਪ੍ਰੋਬਲਮ ਆਈ ਜੀ।